ਹਾਂਜੀ, ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਦੇ ਉੱਪਰ। ਜੀ ਆਇਆਂ ਨੂੰ, ਸਵਾਗਤ, welcome. ਤੋ ਅੱਜ ਦੀ ਸਾਡੀ ਵਿਆਕਰਨ ਦੀ ਲੜੀ ਦੇ ਵਿੱਚ ਅਗਲਾ ਜੋ ਪਾਠ ਜੁੜਨ ਜਾ ਰਿਹਾ, ਸ਼ਬਦ ਬੋਧ ਪਲੱਸ ਨਾਮ ਅਸੀਂ ਕਰਾਂਗੇ ਅੱਜ, ਠੀਕ ਹੈ। ਔਰ ਅਗਰ ਅਸੀਂ ਪਹਿਲੀ ਵਾਰੀ ਚੈਨਲ ਤੇ ਵਿਜ਼ਿਟ ਕਰ ਰਹੇ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬੀ ਵਿਆਕਰਨ ਦੇ ਨਾਲ ਸੰਬੰਧਿਤ ਜਿੰਨੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋ ਸਕਦੀ ਹੈ ਕਰ ਰਹੇ ਹਾਂ, ਔਰ ਨਾਲ ਨਾਲ ਉਸ ਤੋਂ ਬਾਅਦ ਆਪਾਂ MCQ ਦੀ ਜਿਹੜੀ ਲੜੀ ਹੈਗੀ ਉਹ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੋ ਉਸ ਦੇ ਨਾਲ ਹੀ ਸਾਡਾ ਇੱਕ SST live class ਵੀ ਹੁੰਦੀ ਆ, ਉਹ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਲਾਈਵ ਸੈਸ਼ਨ ਦੇ ਵਿੱਚ ਆਓ, ਉੱਥੇ ਜਾ ਕੇ ਤੁਸੀਂ ਜਿਹੜੀਆਂ ਪਿਛਲੀਆਂ ਕਲਾਸਾਂ ਤੇ ਆਉਣ ਵਾਲੀ ਜਿਹੜੇ ਨਵੇਂ ਇਵੈਂਟ ਵੀ ਦੇਖ ਸਕਦੇ ਹੋ, ਠੀਕ ਹੈ। ਤੋ ਸ਼ੁਰੂ ਕਰਦੇ ਹਾਂ ਜੀ ਸ਼ਬਦ ਬੋਧ। ਸ਼ਬਦ ਬੋਧ ਅਸੀਂ ਸਟਾਰਟਿੰਗ ਦੇ ਵਿੱਚ ਪੜ੍ਹਿਆ ਹੈ ਕਿ ਜਿਹੜਾ ਹੈਗਾ ਭਾਸ਼ਾ, ਧੁਨੀ, ਸਭ ਚੀਜ਼ਾਂ ਪੜ੍ਹਨ ਤੋਂ ਬਾਅਦ ਅੱਜ ਅਸੀਂ ਪਹੁੰਚੇ ਹਾਂ ਸ਼ਬਦ ਬੋਧ ਤੇ। ਧੁਨੀਆਂ, ਲਗਾਂ ਅਤੇ ਲਗਾਂ ਅੱਖਰਾਂ ਦੇ ਸੁਮੇਲ ਤੋਂ ਬਣਦਾ ਹੈ, ਠੀਕ ਹੈ। ਹੁਣ ਸ਼ਬਦ ਕਿਸ ਤੋਂ ਬਣਦਾ ਹੈ? ਧੁਨੀਆਂ, ਲਗਾਂ, ਲਗਾਂ ਅੱਖਰ। ਧੁਨੀਆਂ, ਲਗਾਂ, ਲਗਾਂ ਅੱਖਰ ਦੇ ਸੁਮੇਲ ਤੋਂ ਬਣਦਾ ਹੈ ਸ਼ਬਦ। ਜਿਵੇਂ ਕੱਕਾ, ਲੱਲਾ ਅਤੇ ਮੰਮਾ ਦੇ ਮੇਲ ਤੋਂ ਕੀ ਬਣਦਾ? ਕਲਮ ਬਣ ਜਾਂਦਾ ਹੈਗਾ, ਠੀਕ ਹੈ। ਜਦੋਂ ਆਪਾਂ ਇਹਨਾਂ ਨੂੰ ਜੋੜ ਦਿੰਦੇ ਹਾਂ ਤਾਂ ਸ਼ਬਦ ਬਣ ਗਿਆ, ਕਲਮ ਸ਼ਬਦ ਬਣ ਗਿਆ। ਅੱਖਰਾਂ ਦੇ ਉਸ ਇਕੱਠ ਨੂੰ ਸ਼ਬਦ ਆਖਦੇ ਹਨ ਜਿਸ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਭਾਵ ਦਾ ਅਰਥ ਪ੍ਰਗਟ ਹੋਵੇ। ਅੱਖਰਾਂ ਦੇ ਉਸ ਇਕੱਠ ਨੂੰ, ਉਸ ਸਮੂਹ ਨੂੰ ਕੀ ਆ? ਸ਼ਬਦ ਆਖਦੇ ਆ, ਜਿਸ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਭਾਵ ਦਾ ਅਰਥ ਪ੍ਰਗਟ ਹੋਵੇ। ਮੂਲ ਰੂਪ ਅਰਥ ਪੱਖੋਂ ਜਿਹੜੇ ਹੈਗੇ ਆ, ਸ਼ਬਦ ਦੋ ਪ੍ਰਕਾਰ ਦੇ ਆ ਬੱਚੇ, ਇੱਕ ਹੈਗਾ ਸਾਰਥਿਕ ਸ਼ਬਦ ਤੇ ਇੱਕ ਹੈਗਾ ਨਿਰਾਰਥਿਕ ਸ਼ਬਦ, ਠੀਕ ਹੈ। ਸ਼ਬਦ ਬੋਧ ਦੇ ਵਿੱਚ ਜਿਹੜਾ ਹੈਗਾ ਅਸੀਂ ਪੜ੍ਹ ਰਹੇ ਹਾਂ, ਤੋ ਸ਼ਬਦ ਬੋਧ ਧੁਨੀਆਂ, ਲਗਾਂ ਅਤੇ ਲਗਾਂ ਅੱਖਰਾਂ ਦੇ ਸੁਮੇਲ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਸ਼ਬਦ ਬਣਦਾ, ਠੀਕ ਹੈ। ਧੁਨੀਆਂ, ਲਗਾਂ ਤੇ ਲਗਾਂ ਅੱਖਰਾਂ ਦੇ ਸੁਮੇਲ ਤੋਂ ਕੀ ਬਣਦਾ ਹੈ? ਸ਼ਬਦ ਬਣਦਾ ਹੈ। ਜਿਵੇਂ ਅਸੀਂ ਗੱਲ ਕਰੀਏ ਕੱਕਾ, ਲੱਲਾ ਤੇ ਮੰਮਾ ਅਲੱਗ-ਅਲੱਗ ਧੁਨੀਆਂ ਹੈਗੀਆਂ, ਅਗਰ ਇਹਨਾਂ ਨੂੰ ਇਕੱਠਾ ਕਰਕੇ ਲਿਖਦੇ ਹਾਂ ਤਾਂ ਬਣ ਗਿਆ ਕਲਮ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਸ਼ਬਦ ਬਣਦੇ ਆ। ਅੱਖਰਾਂ ਦੇ ਉਸ ਇਕੱਠ ਨੂੰ ਸ਼ਬਦ ਆਖਦੇ ਹਨ ਜਿਸ ਰਾਹੀਂ, ਹੁਣ ਅੱਖਰਾਂ ਦਾ ਉਹ ਇਕੱਠ ਜਿਸ ਤਰ੍ਹਾਂ ਕਿਸੇ ਮਨੁੱਖ ਦਾ ਹੋ ਗਿਆ, ਵਸਤੂ, ਭਾਵ ਆਦਿ ਦਾ ਅਰਥ ਪ੍ਰਗਟ ਹੋਵੇ। ਮੂਲ ਰੂਪ ਦੇ ਵਿੱਚ ਜਿਹੜੇ ਸ਼ਬਦ ਹੈਗੇ ਆ, ਉਹ ਕਿੰਨੇ ਪ੍ਰਕਾਰ ਦੇ ਹੁੰਦੇ ਆ ਜੀ? ਦੋ ਪ੍ਰਕਾਰ ਦੇ ਹੁੰਦੇ ਆ, ਸਾਰਥਿਕ ਸ਼ਬਦ ਤੇ ਨਿਰਆਰਥਿਕ ਸ਼ਬਦ, ਨਿਰਅਰਥਿਕ ਸ਼ਬਦ। ਠੀਕ ਹੈ ਜੀ, ਨੈਕਸਟ ਚੱਲਦੇ ਹਾਂ। ਇਹ ਦੇਖੋ, ਦੋ ਪ੍ਰਕਾਰ ਦੇ ਸ਼ਬਦਾਂ ਦੀ ਜਿਹੜੀ ਅਸੀਂ ਗੱਲ ਕੀਤੀ ਹੈ, ਤੇ ਦੋ ਸਾਰਥਿਕ ਸ਼ਬਦ ਆ, ਇੱਕ ਨਿਰਾਰਥਕ ਸ਼ਬਦ ਆ। ਸਾਰਥਿਕ ਸ਼ਬਦ ਕਿਹੜੇ ਸ਼ਬਦ ਆ? ਉਹ ਸ਼ਬਦ ਹਨ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ ਅਤੇ ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਕੰਮ ਵੱਲ ਸੰਕੇਤ ਕੀਤਾ ਗਿਆ ਹੁੰਦਾ ਹੈ। ਯਾਨੀ ਕਿ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ, ਉਹਨਾਂ ਨੂੰ ਅਸੀਂ ਸਾਰਥਿਕ ਸ਼ਬਦ ਬੋਲਦੇ ਹਾਂ। ਠੀਕ ਹੈ, ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਕੰਮ ਵੱਲ ਸੰਕੇਤ ਕੀਤਾ ਗਿਆ, ਮਤਲਬ ਉਹਨਾਂ ਦਾ ਕੋਈ ਨਾ ਕੋਈ ਮੀਨਿੰਗ ਹੋਏਗਾ, ਕੋਈ ਅਰਥ ਹੋਏਗਾ। ਉਸ ਤੋਂ ਬਾਅਦ ਆ ਗਿਆ ਨਿਰਅਰਥਿਕ ਸ਼ਬਦ। ਉਹ ਸ਼ਬਦ ਜਿਨ੍ਹਾਂ ਦਾ ਕੋਈ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰੰਤੂ ਸਾਰਥਿਕ ਸ਼ਬਦਾਂ ਦੇ ਨਾਲ ਆ ਕੇ ਉਹਨਾਂ ਦੇ ਅਰਥਾਂ ਦਾ ਵਿਸਥਾਰ ਕਰਦੇ ਹਨ। ਮਤਲਬ ਆਪਣਾ ਇਹਨਾਂ ਦਾ ਕੋਈ ਅਰਥ ਨਹੀਂ ਹੁੰਦਾ, ਪਰ ਇਹ ਕੀ ਹੈ, ਸਾਰਥਿਕ ਸ਼ਬਦਾਂ ਦੇ ਨਾਲ ਮਿਲ ਕੇ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੇ ਅਰਥਾਂ ਦਾ ਵਿਸਥਾਰ ਕਰਦੇ ਹਨ। ਠੀਕ ਹੈ, ਜਿਵੇਂ ਪਾਣੀ, ਧਾਣੀ, ਰੋਟੀ, ਰਾਟੀ, ਕੱਪੜਾ, ਕੁੱਪੜਾ। ਆਪਾਂ ਬੋਲਦੇ ਹਾਂ ਨਾ ਕਿ ਕੱਪੜਾ ਕੁੱਪੜਾ, ਪਾਣੀ ਪੂਣੀ ਦੇ ਦਿਓ, ਪਾਣੀ ਧਾਣੀ ਦੇ ਦਿਓ। ਠੀਕ ਹੈ, ਰੋਟੀ ਰਾਟੀ ਖਾ ਲਈ ਕਿ ਨਹੀਂ ਖਾਧੀ, ਉਹ ਰੋਟੀ ਰਾਟੀ ਖਾਣੀ ਹੈ ਕਿ ਨਹੀਂ ਖਾਣੀ, ਇਸ ਤਰ੍ਹਾਂ ਅਸੀਂ ਸ਼ਬਦ ਉਚਾਰਨ ਕਰਦੇ ਹਾਂ। ਇਸ ਵਿੱਚ ਪਾਣੀ ਸਾਰਥਿਕ ਸ਼ਬਦ ਹੈ, ਰੋਟੀ ਤੇ ਕੱਪੜਾ ਇਹ ਸਾਰਥਿਕ ਸ਼ਬਦ ਹੈ, ਬਟ ਜਿਹੜੇ ਧਾਣੀ, ਰਾਟੀ ਤੇ ਕੁੱਪੜਾ ਇਹ ਨਿਰਾਰਥਿਕ ਸ਼ਬਦ ਹੈ। ਨਿਰਾਰਥਿਕ ਸ਼ਬਦ ਆਮ ਬੋਲਚਾਲ ਦੀ ਭਾਸ਼ਾ ਦੇ ਸ਼ਬਦ ਹਨ। ਜੇ ਆਪਾਂ ਨਿਰਾਰਥਿਕ ਸ਼ਬਦਾਂ ਦੀ ਗੱਲ ਕਰਦੇ ਹਾਂ ਤਾਂ ਆਮ ਬੋਲਚਾਲ ਦੀ ਭਾਸ਼ਾ ਦੇ ਸ਼ਬਦ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਜਿਹੜੇ ਹੈਗੇ ਆ ਸਾਰਥਿਕ ਸ਼ਬਦਾਂ ਦੇ ਨਾਲ ਐਡ ਕਰ ਲੈਂਦੇ ਹਾਂ, ਉਹਨਾਂ ਨਾਲ ਬੋਲਦੇ ਹਾਂ। ਠੀਕ ਹੈ, ਇਹ ਦੋ ਪ੍ਰਕਾਰ ਦੇ ਆ। ਸ਼ਬਦ ਬੋਧ ਦੇ ਵਿੱਚ ਸ਼ਬਦ ਕੀ ਹੈ, ਦੋ ਪ੍ਰਕਾਰ ਦੇ ਹੋ ਗਏ, ਸਾਰਥਿਕ ਸ਼ਬਦ ਹੋ ਗਏ, ਇੱਕ ਨਿਰਅਰਥਿਕ ਸ਼ਬਦ ਹੋ ਗਏ। ਸਾਰਥਿਕ ਸ਼ਬਦ ਉਹ ਸ਼ਬਦ ਹੋ ਗਏ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ। ਠੀਕ ਹੈ, ਜਿਹੜੇ ਮਨੁੱਖ, ਵਸਤੂ ਜਾਂ ਕੰਮ ਵੱਲ ਸੰਕੇਤ ਕੀਤਾ ਗਿਆ ਹੋਵੇ ਜਿਨ੍ਹਾਂ ਸ਼ਬਦਾਂ ਦੇ ਵਿੱਚ, ਔਰ ਉਹਨਾਂ ਦਾ ਕੋਈ ਅਰਥ ਹੁੰਦਾ ਹੈ, ਉਹਨਾਂ ਨੂੰ ਅਸੀਂ ਸਾਰਥਿਕ ਸ਼ਬਦ ਬੋਲਦੇ ਹਾਂ। ਨਿਰਅਰਥਿਕ ਸ਼ਬਦ ਉਹ ਹੁੰਦੇ ਆ, ਉਹਨਾਂ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰੰਤੂ ਸਾਰਥਿਕ ਸ਼ਬਦਾਂ ਦੇ ਨਾਲ ਆ ਕੇ ਉਹਨਾਂ ਦੇ ਅਰਥਾਂ ਨੂੰ ਵਿਸਥਾਰ ਕਰਦੇ ਹਨ। ਜਿਵੇਂ ਪਾਣੀ ਧਾਣੀ ਉਦਾਹਰਨ ਤੁਹਾਨੂੰ ਦਿੱਤੀ ਹੋਈ ਹੈ। ਇਸ ਤਰ੍ਹਾਂ ਕੀ ਹੈ, ਨਿਰਾਰਥਿਕ ਸ਼ਬਦ ਆਮ ਬੋਲਚਾਲ ਦੀ ਭਾਸ਼ਾ ਦੇ ਸ਼ਬਦ ਹਨ। ਕਿਹੜੇ ਸ਼ਬਦ ਹਨ? ਆਮ ਬੋਲਚਾਲ ਦੀ ਭਾਸ਼ਾ ਦੇ ਸ਼ਬਦ ਹਨ। ਹਲੋ ਜੀ, ਅੱਗੇ ਚੱਲਦੇ ਹਾਂ। ਹੁਣ ਦੇਖੋ, ਅੱਗੇ ਗੱਲ ਕਰਦੇ ਹਾਂ ਸਾਰਥਿਕ ਸ਼ਬਦ। ਜਿਹੜੇ ਸਾਰਥਿਕ ਸ਼ਬਦ ਦੇ ਪ੍ਰਯੋਗ ਦੀ ਗੱਲ ਕਰੀਏ ਤਾਂ ਇਹਦਾ ਪ੍ਰਯੋਗ 8 ਪ੍ਰਕਾਰ ਨਾਲ ਹੁੰਦਾ ਜੀ ਸਾਰਥਿਕ ਸ਼ਬਦ ਦਾ। ਇਹ ਤੁਸੀਂ ਪੜ੍ਹੇ ਹੋ, ਅੱਗੇ ਆਪਾਂ ਇਹਨੂੰ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਕ। ਅੱਗੇ ਆਪਾਂ ਇਹਨਾਂ ਨੂੰ ਪਾਰਟ ਵਾਈਜ਼ ਪਾਰਟ ਆ ਜਿਹੜਾ ਇਹ ਸਾਰਿਆਂ ਨੂੰ ਕਰਾਂਗੇ। ਠੀਕ ਹੈ, ਸਾਰਥਿਕ ਸ਼ਬਦਾਂ ਦਾ ਪ੍ਰਯੋਗ ਦੇ ਆਧਾਰ ਤੇ 8 ਪ੍ਰਕਾਰ ਆ। ਇਹ ਸਾਰੇ ਸਾਰਥਿਕ ਸ਼ਬਦ ਆ: ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਠੀਕ ਹੈ ਜੀ। ਚਲੋ ਜੀ, ਅੱਗੇ ਆਪਾਂ ਅੱਜ ਇੱਕੋ ਟੌਪਿਕ ਕਰਾਂਗੇ ਇਹ ਸਾਰਥਿਕ ਸ਼ਬਦਾਂ ਦੇ ਵਿੱਚੋਂ, ਨਾਮ। ਠੀਕ ਹੈ। ਪਹਿਲਾਂ ਇਹ ਪੈਰਾ ਅਸੀਂ ਪੜਾਂਗੇ ਧਿਆਨ ਦੇ ਨਾਲ। ਕੱਲ 15 ਅਗਸਤ ਹੈ। ਕੱਲ ਨੂੰ ਸਾਡੇ ਸਕੂਲ ਵਿੱਚ ਤਿਰੰਗਾ ਲਹਿਰਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਜੀ ਝੰਡਾ ਲਹਿਰਾਉਣਗੇ। ਇਸ ਤੋਂ ਬਾਅਦ ਗੀਤ ਸੰਗੀਤ ਹੋਵੇਗਾ। ਅਖੀਰ ਵਿੱਚ ਮੁੱਖ ਮਹਿਮਾਨ ਜੀ ਵਿਦਿਆਰਥੀਆਂ ਨੂੰ ਇਨਾਮ ਵੰਡਣਗੇ। ਬੜਾ ਖੁਸ਼ੀਆਂ ਵਾਲਾ ਮਾਹੌਲ ਹੋਵੇਗਾ। ਹੁਣ ਉਪਰੋਕਤ ਪੈਰੇ ਵਿੱਚ ਕਹਿੰਦਾ ਜਿਹੜੇ ਗੂੜ੍ਹੇ ਅੱਖਰ ਆ, ਜਿਹੜੇ ਜ਼ਿਆਦਾ ਡਾਰਕ ਅੱਖਰ ਤੁਹਾਨੂੰ ਦਿਖਾਈ ਦੇ ਰਹੇ ਆ, ਉਹ ਸਾਰੇ ਕੀ ਆ? ਨਾਮ ਆ। ਠੀਕ ਹੈ। ਅਸੀਂ ਪੈਰਾ ਪੜ੍ਹਿਆ, ਇਹਦੇ ਵਿੱਚ ਜਿਹੜੇ ਡਾਰਕ ਜਿੰਨੇ ਵੀ ਅੱਖਰ ਹੈਗੇ, ਉਹ ਸਾਰੇ ਕੀ ਆ? ਨਾਮ ਆ। ਅਗਸਤ ਹੋ ਗਿਆ, ਸਕੂਲ ਹੋ ਗਿਆ, ਤਿਰੰਗਾ ਹੋ ਗਿਆ, ਪੰਜਾਬ ਹੋ ਗਿਆ, ਮੁੱਖ ਮੰਤਰੀ ਹੋ ਗਿਆ, ਝੰਡਾ ਹੋ ਗਿਆ। ਠੀਕ ਹੈ। ਉਸ ਤੋਂ ਬਾਅਦ ਗੀਤ ਸੰਗੀਤ ਵੀ ਆ ਗਿਆ, ਮਹਿਮਾਨ, ਵਿਦਿਆਰਥੀਆਂ, ਇਨਾਮ, ਇਹ ਸਾਰੇ ਕੀ ਹੈਗੇ ਆ? ਕੀ ਆ? ਇਹ ਸਾਰੇ ਨਾਮ ਆ। ਹੁਣ ਨਾਮ ਦੀ ਡੈਫੀਨੇਸ਼ਨ ਦੇ ਵਿੱਚ ਬੱਚੇ ਕੀ ਲਿਖਣਾ ਸੀ? ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜਾਂ ਸਿੰਪਲ ਜਿਹੀ ਭਾਸ਼ਾ ਦੇ ਵਿੱਚ ਜਿਹੜੇ ਕਿਸੇ ਦੇ ਨਾਮ ਦਾ ਬੋਧ ਕਰਾਉਂਦੇ ਆ, ਕਿਸੇ ਵੀ ਵਸਤੂ, ਵਿਅਕਤੀ, ਸਥਾਨ, ਹਾਲਤ, ਗੁਣ, ਭਾਵ ਆਦਿ ਦੇ ਨਾਮ ਦਾ ਬੋਧ ਕਰਾਉਂਦੇ ਆ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਉਸ ਨੂੰ ਨਾਮ ਬੋਲਦੇ ਹਾਂ। ਜਿਵੇਂ ਗੀਤਾ, ਸੋਨਾ, ਜਲੰਧਰ, ਪਹਾੜ। ਇਹਦੇ ਵਿੱਚ ਕੀ ਹੈ? ਬੋਧ ਕਰਾਇਆ ਗਿਆ ਨਾ ਨਾਮ ਦਾ। ਠੀਕ ਹੈ। ਤਾਂ ਇਹ ਸ਼ਬਦ ਡੈਫੀਨੇਸ਼ਨ ਜਿਹੜੀ ਹੈਗੀ ਹੈ, ਤੁਸੀਂ ਇਹ ਵਾਲੀ ਹੀ ਲਿਖੋਗੇ। ਨਾਮ ਦੀ ਪਰਿਭਾਸ਼ਾ ਕੀ ਹੈ ਕਿ ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਗੀਤਾ, ਇਹ ਥੱਲੇ ਉਹਨਾਂ ਨੇ ਉਦਾਹਰਨ ਦਿੱਤੀ ਹੈ, ਸੋਨਾ, ਜਲੰਧਰ, ਪਹਾੜ, ਖੁਸ਼ੀ ਆਦਿ। ਠੀਕ ਹੈ। ਇਹ ਹੋ ਗਿਆ ਨਾਮ। ਅੱਗੇ ਨਾਮ ਦੀਆਂ ਕਿਸਮਾਂ ਬਾਰੇ ਆਪਾਂ ਗੱਲ ਕਰਦੇ ਹਾਂ। ਨਾਮ ਦੀਆਂ ਕਿੰਨੀਆਂ ਕਿਸਮਾਂ ਬਈ? ਨਾਮ ਦੀਆਂ ਹੈਗੀਆਂ ਟੋਟਲ ਸਾਡੇ ਕੋਲ ਇੱਥੇ ਪੰਜ ਕਿਸਮਾਂ। ਆਮ ਨਾਮ ਜਾਂ ਜਾਤੀਵਾਚਕ ਨਾਮ, ਠੀਕ ਹੈ। ਉਸ ਤੋਂ ਬਾਅਦ ਖਾਸ ਨਾਮ ਜਾਂ ਨਿੱਜਵਾਚਕ ਨਾਮ, ਵਸਤੂਵਾਚਕ ਨਾਮ, ਠੀਕ ਹੈ। ਅੱਗੇ ਇਕੱਠਵਾਚਕ ਨਾਮ, ਭਾਵਵਾਚਕ ਨਾਮ। ਤਾਂ ਇਹ ਪ੍ਰਸ਼ਨ ਵੀ ਪੁੱਛਿਆ ਜਾਂਦਾ ਕਿ ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਤਾਂ ਨਾਮ ਦੀਆਂ ਕਿਸਮਾਂ ਕਿੰਨੀਆਂ ਹੋ ਗਈਆਂ ਆਪਣੇ ਕੋਲ ਇੱਥੇ? ਪੰਜ ਕਿਸਮਾਂ ਹਨ। ਅੱਗੇ ਇਹਨਾਂ ਦੀ ਵੀ ਡਿਫਾਈਨ ਕਰਦੇ ਹਾਂ ਆਪਾਂ, ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਜ਼ਰੂਰ ਕਰਾਂਗੇ ਇਹਨਾਂ ਬਾਰੇ ਵੀ। ਆਮ ਨਾਮ, ਹੁਣ ਇਹ ਹੈਗੀ ਆ ਪਹਿਲੀ ਕਿਸਮ, ਨੰਬਰ 1 ਹੋ ਗਿਆ। ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਠੀਕ ਹੈ, ਆਮ ਨਾਮ ਜਾਂ ਜਾਤੀਵਾਚਕ ਨਾਮ। ਠੀਕ ਹੈ, ਹੁਣ ਦੇਖੋ, ਪੂਰੀ ਸ਼੍ਰੇਣੀ ਦਾ ਬੋਧ ਕਰਾਉਂਦੇ ਆ ਇਹ।
ਜਿਵੇਂ ਪੁਸਤਕ ਹੋ ਗਈ। ਹੁਣ ਪੁਸਤਕ ਜਿਹੜੀ ਹੈਗੀ ਆ, ਕਿਤਾਬ ਹੈਗੀ ਆ, ਤੁਹਾਨੂੰ ਕਿਹਾ ਗਿਆ ਕਿ ਪੁਸਤਕ ਹੈ। ਪੁਸਤਕਾਂ ਹੁਣ ਕਈ ਪ੍ਰਕਾਰ ਦੀਆਂ ਹੁੰਦੀਆਂ, ਠੀਕ ਹੈ। ਠੀਕ ਹੈ, ਪੰਜਾਬੀ, ਹਿੰਦੀ, ਅੰਗਰੇਜ਼ੀ, ਮੈਥ, ਸਾਇੰਸ, ਕਈ ਪ੍ਰਕਾਰ ਦੀਆਂ ਪੁਸਤਕਾਂ ਹੋ ਗਈਆਂ। ਮਨੁੱਖ ਜਾਤੀ ਹੈ ਇੱਕ ਮਨੁੱਖ, ਵੈਸੇ ਮਨੁੱਖ ਦੀ ਵੇਰੀਏਸ਼ਨਸ ਬਹੁਤ ਹੈਗੀ ਆ। ਮਨੁੱਖ, ਸ਼ਹਿਰ ਆਦਿ। ਸ਼ਹਿਰ ਹੁਣ ਬਹੁਤ ਸਾਰੇ ਹੈਗੇ ਆ, ਠੀਕ ਹੈ। ਮਤਲਬ ਕਿ ਜਿਹੜੇ ਜਾਤੀ ਜਾਂ ਆਮ ਸਥਾਨ, ਠੀਕ ਹੈ, ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ, ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ। ਇਹਦੇ ਵਿੱਚ ਤੁਸੀਂ ਕਲਾਸ ਵੀ ਲਿਖ ਸਕਦੇ ਹੋ, ਠੀਕ ਹੈ। ਆਮ ਨਾਮ 'ਚ ਆ ਜਾਂਦਾ ਹੈਗਾ, ਠੀਕ ਹੈ। ਜਾਤੀ ਵਿੱਚ ਆ ਗਿਆ, ਪੁਸਤਕ ਹੋ ਗਈ, ਮਨੁੱਖ ਹੋ ਗਿਆ, ਸ਼ਹਿਰ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸ਼ਬਦ ਤੁਹਾਨੂੰ ਮਿਲ ਜਾਣਗੇ। ਤਾਂ ਇਹ ਕੀ ਹੋ ਗਿਆ? ਆਮ ਨਾਮ ਜਾਂ ਜਾਤੀਵਾਚਕ ਨਾਮ। ਨੈਕਸਟ ਚੱਲਦੇ ਹਾਂ ਅੱਗੇ, ਖਾਸ ਨਾਮ। ਜਿਹੜੇ ਸ਼ਬਦ ਤੋਂ ਕਿਸੇ ਵਿਅਕਤੀ, ਜੀਵ, ਵਸਤੂ, ਖਾਸ ਵਸਤੂ, ਖਾਸ ਸਥਾਨ ਦੇ ਨਾਂ ਦਾ ਬੋਧ ਹੁੰਦਾ ਹੈ, ਉਸ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਯਾਨੀ ਕਿ ਇਹਦੇ ਵਿੱਚ ਇੱਕ ਸਪੈਸੀਫਿਕ ਨਾਮ ਦੀ ਹੀ ਗੱਲ ਕੀਤੀ ਜਾਂਦੀ ਹੈ। ਜਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਉਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇੱਕੋ ਹੀ ਨਾਮ ਹੈ। ਅਨੰਦਪੁਰ ਸਾਹਿਬ ਇੱਕੋ ਹੀ ਨਾਮ ਹੈ। ਸਤਲੁਜ, ਬਿਆਸ, ਰਾਵੀ, ਯਾਨੀ ਕਿ ਵਿਸ਼ੇਸ਼ ਨਾਮ ਹੈ, ਜਿਵੇਂ ਤੁਹਾਡਾ ਨਾਮ ਹੈ, ਠੀਕ ਹੈ। ਇਹਦੇ ਵਿੱਚ ਉਹ ਵੀ ਲਿਖ ਸਕਦੇ ਹਾਂ ਆਪਾਂ ਆਪਣਾ ਨਾਮ ਹੀ। ਜਿਹੜੇ ਸ਼ਬਦ ਕਿਸੇ ਖਾਸ ਵਿਅਕਤੀ, ਖਾਸ ਜੀਵ, ਵਸਤੂ, ਸਥਾਨ ਆਦਿ ਬਾਰੇ ਬੋਧ ਕਰਾਉਣ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਕਿਸੇ ਵੀ ਸ਼ਹਿਰ ਦਾ ਨਾਮ ਲਿਖ ਦਿਓ, ਜਿਵੇਂ ਮੁਕਤਸਰ ਲਿਖ ਦਿੱਤਾ ਸੀ, ਇਹ ਖਾਸ ਨਾਮ ਹੈ। ਮੋਗਾ ਖਾਸ ਨਾਮ ਹੈ। ਰੀਨਾ, ਟੀਨਾ, ਤੁਹਾਡਾ ਨਾਮ ਜੋ ਵੀ ਹੈ, ਉਹ ਕੀ ਹੈ? ਖਾਸ ਨਾਮ ਹੈ, ਪੱਕਾ ਜੋ ਸਪੈਸੀਫਿਕ ਨਾਮ ਹੈ, ਠੀਕ ਹੈ। ਇਹ ਸਾਰੇ ਕੀ ਹੋ ਜਾਂਦੇ ਆ? ਇਹ ਖਾਸ ਨਾਮ ਦੀ ਸ਼੍ਰੇਣੀ ਵਿੱਚ ਆਉਂਦੇ ਆ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਅਗਲਾ ਹੈ ਪ੍ਰਸ਼ਨ, 3 ਨੰਬਰ ਤੇ ਆ ਗਿਆ ਆਪਣੇ ਕੋਲੇ, 3 ਨੰਬਰ ਤੇ ਆ ਗਿਆ ਵਸਤੂਵਾਚਕ ਨਾਮ। ਜਿਹੜੇ ਸ਼ਬਦਾਂ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਸ ਨੂੰ ਵਸਤੂਵਾਚਕ ਨਾਮ ਕਹਿੰਦੇ ਹਨ। ਜਿਵੇਂ ਸੋਨਾ, ਚਾਂਦੀ, ਤੇਲ, ਕੱਪੜਾ, ਪੱਗ ਆਦਿ। ਜਿਹੜੀਆਂ ਤੋਲੀਆਂ ਜਾਣ, ਮਿਣੀਆਂ ਜਾਣ ਜਾਂ ਮਾਪੀਆਂ ਜਾਣ, ਠੀਕ ਹੈ। ਜਿਹੜੀਆਂ ਵਸਤੂਆਂ ਤੋਲੀਆਂ ਜਾਂਦੀਆਂ, ਮਿਣੀਆਂ ਜਾਂਦੀਆਂ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ, ਉਹਨਾਂ ਦਾ ਜਿਹੜੇ ਨਾਮ ਬੋਧ ਕਰਾਉਂਦੇ ਆ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ। ਹੁਣ ਤੋਲੀਆਂ ਜਾਂਦੀਆਂ ਜਿਹੜੀਆਂ, ਸੋਨਾ ਚਾਂਦੀ ਤੋਲਿਆ ਜਾਂਦਾ, ਤੇਲ ਕੀ ਹੈ, ਮਿਣਿਆ ਜਾਂਦਾ, ਕੱਪੜਾ ਮਾਪਿਆ ਜਾਂਦਾ, ਪੱਗ ਵੀ ਮਾਪੀ ਜਾਂਦੀ ਹੈ, ਠੀਕ ਹੈ। ਤਾਂ ਇਹ ਸਾਰੇ ਕਿਹੜੇ ਨਾਮ ਹੋ ਗਏ? ਇਹ ਹੋ ਗਏ ਆਪਣੇ ਕੋਲੇ ਵਸਤੂਵਾਚਕ ਨਾਮ, ਠੀਕ ਹੈ। ਅੱਗੇ ਚੱਲਦੇ ਹਾਂ। ਅੱਗੇ ਵੇਖੋ, ਇਹਦੀਆਂ ਉਦਾਹਰਨਾਂ ਹੋਰ ਤੁਸੀਂ ਆਪਣੇ ਕੋਲੋਂ ਵੀ ਇਕੱਠੀਆਂ ਕਰ ਸਕਦੇ। ਇਕੱਠਵਾਚਕ ਨਾਮ। ਇਕੱਠਵਾਚਕ ਨਾਮ 4 ਨੰਬਰ ਤੇ ਆ ਗਿਆ ਆਪਣੇ ਕੋਲੇ ਇਕੱਠਵਾਚਕ ਨਾਮ। ਜਿਹੜੇ ਸ਼ਬਦ ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਆ। ਹੁਣ ਦੇਖੋ, ਜਿਹੜੇ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ, ਵੀ ਜਿਹੜੀਆਂ ਚੀਜ਼ਾਂ ਗਿਣੀਆਂ ਜਾਂਦੀਆਂ ਹੈਗੀਆਂ, ਵਸਤੂ ਹੋ ਸਕਦੀ ਆ, ਵਿਅਕਤੀਆਂ ਨੇ, ਉਹਨਾਂ ਨੂੰ ਕੀ ਬੋਲਦੇ ਆ? ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਇਕੱਠਵਾਚਕ ਨਾਮ, ਜਿਵੇਂ ਫੌਜ ਹੋ ਗਈ, ਤੇ ਫੌਜ ਦੇ ਵਿੱਚ ਦੇਖੋ ਬਹੁਤ ਸਾਰੇ ਲੋਕ ਹੁੰਦੇ ਆ। ਫੌਜ ਜਿਹੜੀ ਹੁੰਦੀ ਆ, ਉਹਦੇ ਵਿੱਚ ਬਹੁਤ ਸਾਰੇ ਬੰਦੇ ਹੁੰਦੇ ਆ, ਬਹੁਤ ਸਾਰੇ ਲੋਕ ਹੁੰਦੇ ਆ, ਤਾਂ ਇਹ ਕੀ ਹੋ ਗਿਆ? ਇੱਕ ਇਕੱਠਵਾਚਕ ਨਾਮ ਹੋ ਗਿਆ। ਇਕੱਠ ਆ ਬਹੁਤ ਸਾਰੇ ਲੋਕਾਂ ਦਾ ਫੌਜ ਇੱਕ। ਇੱਜੜ, ਇੱਜੜ ਜਿਹੜਾ ਹੈਗਾ, ਇਹ ਭੇਡਾਂ ਬੱਕਰੀਆਂ ਦਾ ਜਿਹੜਾ ਸਮੂਹ ਹੁੰਦਾ, ਉਸ ਨੂੰ ਬੋਲਦੇ ਆ ਇੱਜੜ। ਸ਼੍ਰੇਣੀ ਤੁਹਾਨੂੰ ਪਤਾ ਹੀ ਹੈ, ਸ਼੍ਰੇਣੀ ਕਲਾਸਾਂ ਨੂੰ ਕਹਿ ਦਿੰਦੇ ਆ। ਸਭਾ, ਬਹੁਤ ਸਾਰੇ ਜਦੋਂ ਲੋਕ ਕਿਤੇ ਬੈਠ ਕੇ ਕੋਈ ਇਕੱਠਾ ਕਰਦੇ ਆ ਕੋਈ ਗੱਲਬਾਤ, ਤਾਂ ਉਹਨੂੰ ਸਭਾ ਕਿਹਾ ਜਾਂਦਾ, ਠੀਕ ਹੈ। ਤਾਂ ਇਹ ਹੋ ਗਏ ਜਿਹੜੇ ਸ਼ਬਦ ਕਿਸੇ ਵਿਅਕਤੀ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਆ। ਫੌਜ, ਇੱਜੜ, ਸ਼੍ਰੇਣੀ ਇਹਦੀ ਉਦਾਹਰਨ ਹੈ। ਹੋਰ ਕੋਈ ਵੀ ਉਦਾਹਰਨਾਂ ਤੁਹਾਨੂੰ ਇਹਦੇ ਨਾਲ ਮਿਲਦੀਆਂ ਹੈ ਤਾਂ ਤੁਸੀਂ ਉਹਨਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਅੱਗੇ ਹੈਗਾ ਜੀ ਭਾਵਵਾਚਕ ਨਾਮ। ਭਾਵਵਾਚਕ ਨਾਮ ਨੰਬਰ 5 ਹੋ ਗਿਆ। ਇਹ ਨਾਮ ਦੀਆਂ ਪੰਜ ਕਿਸਮਾਂ ਅਸੀਂ ਅੱਜ ਕਰ ਰਹੇ ਹਾਂ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ ਕਹਿੰਦੇ ਆ। ਭਾਵ, ਭਾਵਨਾਵਾਂ ਦਾ ਗਿਆਨ ਹੋਵੇ, ਠੀਕ ਹੈ, ਗੁਣ ਪਤਾ ਲੱਗੇ, ਹਾਲਤ ਪਤਾ ਲੱਗੇ, ਠੀਕ ਹੈ। ਤਾਂ ਇਹਦੇ ਭਾਵਨਾਵਾਂ ਜਿਵੇਂ ਖੁਸ਼ੀ ਹੋ ਗਈ, ਗਮੀ ਹੋ ਗਈ, ਖੁਸ਼ੀ ਵੇਲੇ ਬੰਦਾ ਹੋਰ, ਗਮੀ ਵੇਲੇ ਹੋਰ, ਸੱਚਾਈ, ਉਦਾਸੀ, ਇਹ ਕੀ ਹੋ ਗਈ? ਹਾਲਤ ਹੋ ਗਈ, ਦੱਸ ਦੇਵੇ, ਠੀਕ ਹੈ। ਭਾਵਨਾਵਾਂ ਵਿਅਕਤ ਕਰਦੀ ਹੈ ਜਿਹੜੀ ਚੀਜ਼, ਠੀਕ ਹੈ, ਜਿਹੜੇ ਸ਼ਬਦ ਭਾਵਨਾਵਾਂ ਵਿਅਕਤ ਕਰਦੇ ਆ ਕਿ ਸ਼ਬਦ ਕਿਸੇ ਗੁਣ ਜਾਂ ਹਾਲਾਤ, ਗੁਣ, ਹਾਲਾਤ ਜਾਂ ਗਿਆਨ ਹੋਵੇ, ਠੀਕ ਹੈ, ਗੁਣ ਜਾਂ ਹਾਲਤ ਜਾਂ ਗਿਆਨ, ਭਾਵ, ਗੁਣ, ਹਾਲਤ, ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ। ਕਿਹੜਾ ਨਾਮ ਬੋਲਦੇ ਆ ਉਸ ਨੂੰ? ਭਾਵਵਾਚਕ ਨਾਮ। ਇਹ ਉਹਦੀਆਂ ਤਿੰਨ ਚਾਰ ਦੀਆਂ ਉਦਾਹਰਨਾਂ ਲਿਖੀਆਂ। ਬਾਕੀ ਤੁਸੀਂ ਆਪਣੇ ਕੋਲੋਂ ਵੀ ਉਦਾਹਰਨਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਹੋਣ ਕਿ ਹਾਂ, ਇਹ ਵੀ ਇਹਦੇ 'ਚ ਐਡ ਹੋ ਸਕਦੀ ਆ, ਉਹਨਾਂ ਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਠੀਕ ਹੈ ਜੀ। ਤੋ ਇਹ ਸੀਗਾ ਅੱਜ। ਅੱਗੇ ਕਲਾਸ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਲਗਾਤਾਰ ਛੋਟੇ ਛੋਟੇ ਲੈ ਕੇ ਆਵਾਂਗੇ ਔਰ ਕੋਸ਼ਿਸ਼ ਰਹੇਗੀ ਕਿ ਜਲਦੀ ਹੀ ਆਪ ਕਰਨ ਦੇ MCQ ਜਿਹੜੇ ਹੈਗੇ ਆ ਸ਼ੁਰੂ ਕਰਾਂਗੇ, ਜਿਨ੍ਹਾਂ ਨਾਲ ਤੁਹਾਨੂੰ ਹੋਰ ਜ਼ਿਆਦਾ ਕੀ ਆ, ਜਿਹੜੀ ਇਹਦੇ ਵਿੱਚ ਪਰਪੱਕਤਾ ਹੋ ਜਾਏਗੀ। ਠੀਕ ਹੈ। ਤੋ ਲਓ ਰੱਬ ਦਾ ਨਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।